ਪਿਛਲੇ ਕੁਝ ਦਿਨਾਂ ਤੋਂ ਇਸ ਛੋਟੇ ਜਿਹੇ ਬੱਚੇ ਦਾ ਵੀਡੀਓ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ ਤੇ ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਬੇਹੱਦ ਭਾਵੁਕ ਹੋਇਆ ਸੀ, ਕਿਉਂਕਿ ਇਸ ਬੱਚੇ ਦੇ ਘਰ ਆਟਾ ਨਹੀਂ ਹੁੰਦਾ ਤੇ ਇਹ ਭੁੱਖੇ ਪੇਟ ਸਕੂਲ ਆ ਜਾਂਦਾ ਤੇ ਫਿਰ ਇਸ ਦੇ ਟੀਚਰ ਵੱਲੋਂ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਬਲਿਸ਼ ਕਰ ਦਿੱਤੀ ਜਾਂਦੀ ਹੈ। ਕੁਝ ਹੀ ਪਲਾਂ ਦੇ ਵਿੱਚ ਇਸ ਬੱਚੇ ਦੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਜਾਂਦੀ ਕਿ ਕੁਝ ਹੀ ਸਮੇਂ 'ਚ ਇਸ ਬੱਚੇ ਦੇ ਘਰ ਲੋੜਵੰਦ ਰਾਸ਼ਨ ਪੰਜਾਬੀ ਵੀਰਾਂ ਵੱਲੋਂ ਪੁੱਜਦਾ ਕਰ ਦਿੱਤਾ ਜਾਂਦਾ ਹੈ। ਵੱਡੇ ਪੱਧਰ ਤੇ ਇਸ ਪਰਿਵਾਰ ਦੀ ਆਰਥਿਕ ਤੌਰ ਤੇ ਵੀ ਹੈਲਪ ਹੋਈ ਹੈ ਤੇ ਪੂਰੀ ਇਨਵੈਸਟੀਗੇਸ਼ਨ ਦੌਰਾਨ ਜਦ ਇਸ ਬੱਚੇ ਦੇ ਘਰ ਮੀਡੀਆ ਪਹੁੰਚਿਆ ਤਾਂ ਇਸ ਦੇ ਘਰ ਦੇ ਹਾਲਾਤ ਵੀ ਸੋਸ਼ਲ ਮੀਡੀਆ ਤੇ ਬਿਆਨ ਕਰੇ ਗਏ। ਤੇ ਹੁਣ NRI ਵੀਰ ਦੇ ਵੱਲੋਂ ਇਸ ਬੱਚੇ ਦੇ ਘਰ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਇਸ NRI ਵੀਰ ਦਾ ਕਹਿਣਾ ਹੈ ਕਿ ਇਸ ਬੱਚੇ ਨੂੰ ਇੱਕ ਚੰਗਾ ਰਹਿਣ ਦੇ ਲਈ ਮਕਾਨ ਬਣਾ ਕੇ ਦਿੱਤਾ ਜਾਵੇ। ਉਸ ਤੇ ਜੋ ਵੀ ਖਰਚਾ ਤੇ ਬਜਟ ਬਣੂਗਾ, ਉਸ ਦੀ ਸਾਰੀ ਜ਼ਿੰਮੇਵਾਰੀ ਇਸ NRI ਵੀਰ ਦੇ ਵੱਲੋਂ ਚੁੱਕੀ ਗਈ ਹੈ। ਤੇ ਜੋ ਕਿ ਆਪਾਂ ਇਸ NRI ਵੀਰ ਦਾ ਇਸ ਬੱਚੇ ਦੇ ਪਰਿਵਾਰ ਲਈ ਇੱਕ ਵੱਡਾ ਉਪਰਾਲਾ ਵੀ ਕਹਿ ਸਕਦੇ ਹਾਂ। ਤੇ ਜੇਕਰ ਤੁਸੀਂ ਵੀ ਇਨਸਾਨੀਅਤ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।